ਬੋਪਾਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, DSR ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ, ਇੱਕ ਚੇਂਜ ਕਰਾ ਲਏ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਬੋਪਾਰਾਏ ਨੇ, ਵੀਡੀਓ ਤੇ ਹੈ, ਉਹ ਥੱਲੇ ਡਿੱਗ ਗਏ। ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ, ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ 22 ਸਾਲ ਦਾ, ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, "ਤੇਰੀ ਮੈਂ ਅਫਸਰੀ ਕੱਢਾਂਗਾ।" ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ। ਅੱਜ ਪੁਲਿਸ ਨੇ ਆਪੇ ਕਿਹਾ ਕਿ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ। ਅੱਜ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said that ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ the case ਲੱਗਣਾ ਚਾਹੀਦਾ, ਜਿਸ ਤਰੀਕੇ ਨਾਲ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੰਡ ਨੂੰ ਮਾਰਿਆ। ਹੁਣ ਮੈਂ ਐਜ਼ ਅ ਲੇਡੀ ਰਾਤੀ 1 ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ, ਉੱਧਰ ਆ, 10 ਮਿੰਟ ਤੇ। ਹੁਣ ਅੱਜ ਸਵੇਰੇ ਮੈਨੂੰ ਬੁਲਾਇਆ।
ਪੰਜਾਬ ਦੇ ਸ਼ਾਹੀ ਸ਼ਹਿਰ patiala ਦੇ ਵਿੱਚ ਇੱਕ ਕਰਨਲ ਅਤੇ ਉਸਦੇ ਬੇਟੇ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਨੇ ਇਨਸਾਫ ਦੀ ਗੁਹਾਰ ਲਾਈ ਹੈ। ਆਰੋਪ ਹੈ ਕਿ ਪੁਲਿਸ ਵਾਲਿਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ patiala ਦੇ ਐਸਐਸਪੀ ਨਾਨਕ ਸਿੰਘ ਨੇ ਵੱਡੀ ਕਾਰਵਾਈ ਕਰਦਿਆਂ 3 ਇੰਸਪੈਕਟਰ ਸਮੇਤ 12 ਪੁਲਿਸ ਕਰਮਚਾਰੀਆਂ ਨੂੰ ਸਸਪੈਂਡ ਕਰ ਦਿੱਤਾ ਹੈ। ਫੌਜ ਦੇ ਵਿੱਚ ਸੇਵਾ ਕਰ ਰਹੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਆਪਣੀ ਪਤਨੀ ਅਤੇ ਬੇਟੇ ਦੇ ਨਾਲ ਰਾਤ ਦੇ ਸਮੇਂ ਦਿੱਲੀ ਤੋਂ ਵਾਪਸ ਪਰਤੇ ਸਨ। patiala ਪਹੁੰਚਣ ਤੇ ਕੁਝ ਖਾਣ ਪੀਣ ਦੇ ਲਈ ਉਹ ਢਾਬੇ ਤੇ ਰੁਕੇ, ਜਿੱਥੇ ਪੁਲਿਸ ਕਰਮੀ ਪਹੁੰਚੇ ਤੇ ਉਹਨਾਂ ਨੇ ਕਰਨਲ ਬਾਠ ਨੂੰ ਕਿਹਾ ਕਿ ਉਹ ਆਪਣੀ ਕਾਰ ਹਟਾਉਣ ਅਤੇ ਇੱਥੇ ਪੁਲਿਸ ਦੀ ਗੱਡੀ ਲਾਉਣੀ ਹੈ, ਜਿਸ ਤੋਂ ਬਾਅਦ ਬਹਿਸ ਹੋ ਗਈ ਤੇ ਮਾਮਲਾ ਕੁੱਟਮਾਰ ਤੱਕ ਪਹੁੰਚ ਗਿਆ। ਐਸਐਸਪੀ ਨਾਨਕ ਸਿੰਘ ਨੇ ਕਿਹਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਮਾਫੀ ਮੰਗਦੀ ਹੈ ਤੇ ਉਹ ਫੌਜ ਦਾ ਪੂਰਾ ਸਨਮਾਨ ਕਰਦੇ ਨੇ।
ਬੋਪਾਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, DSR ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ।
ਰਾਜਿੰਦਰ ਢਾਬਾ ਵਾਲੇ ਵਿਟਨੈਸ ਹੈਗੇ ਨੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਭੋਪਾ ਰਾਏ ਨੇ, ਵੀਡੀਓ ਤੇ ਹੈ, ਉਹ ਥੱਲੇ ਡਿੱਗ ਗਏ। ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ। ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ, ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ 22 ਸਾਲ ਦਾ ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਹੋਰ ਫਿਰ ਹਰਜਿੰਦਰ ਤੇ ਭੋਪਾ ਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲੈ ਜਾ ਕੇ ਕੁੱਟਿਆ, ਹੋਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਇਆ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, "ਤੇਰੀ ਮੈਂ ਅਫਸਰੀ ਕੱਢਾਂਗਾ।" ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ। ਫਿਰ ਉਹ ਮੇਰੇ ਬੇਟੇ ਨੂੰ ਮਾਰਨ ਲੱਗੇ। ਮੇਰੇ ਹਸਬੰਡ ਦਾ ਹੱਥ ਟੁੱਟ ਚੁੱਕਿਆ ਸੀਗਾ, ਉਹ ਬਹੁਤ ਮੁਸ਼ਕਿਲ ਨਾਲ ਉੱਠ ਕੇ ਬੱਚੇ ਨੂੰ ਦੇਖਦੇ ਹੋਏ ਬਚਾਉਣ ਗਏ। ਫਿਰ ਉਹ ਡਿੱਗ ਗਏ। ਫਿਰ ਇਹਨਾਂ ਨੇ ਫਿਰ ਡੰਡੇ ਲੈ ਕੇ ਉਹਨਾਂ ਨੂੰ ਵੀ ਮਾਰਿਆ, ਫਿਰ ਗੱਡੀ ਤੋਂ ਖਿੱਚਿਆ, ਉਹਨਾਂ ਨੂੰ ਧਰੀਕਿਆ ਕੱਪੜੇ ਪਕੜ ਕੇ ਬੇਹੋਸ਼ ਬੰਦੇ ਨੂੰ। ਉਹ ਬਰੂਟਲ ਵੀਡੀਓ ਮੈਂ ਤੁਹਾਨੂੰ ਹੁਣੇ ਦੇਣੀ ਆ। ਇਹ ਜੇ ਸਰਕਾਰੀ ਮੁਲਾਜ਼ਮ ਹੈ ਕਿ ਇਸ ਕਰਕੇ ਕਿ ਇਹ ਸਾਨੂੰ ਦਾਦਾਗਿਰੀ ਡਾਡਾ ਇਦਾਂ ਦਾ। ਅੱਜ ਮੈਂ ਮਤਲਬ 3 ਦਿਨ ਹੋ, ਰਾਤੀ 12 ਵਜੇ ਤੋਂ ਮੈਂ ਉਹਨਾਂ ਨਾਲ ਲੱਗੀ ਹੋਈ ਹਾਂ। ਪੁਲਿਸ ਸਾਨੂੰ ਬੇਰ ਗੁੰਮਰਾਹ ਕਰੀ ਜਾ ਰਹੀ ਹੈ। ਸਾਨੂੰ ਕਦੇ ਕਹਿੰਦੀ ਹੈ ਇੱਧਰ ਆ ਜਾਓ, ਇਹ ਡਾਕੂਮੈਂਟ ਦੇ ਦਿਓ, ਇਹ ਡਾਕੂਮੈਂਟ ਦੇ ਦਿਓ। ਸਰਕਾਰ ਨੇ ਕੀ ਕੀਤਾ ਉਹਨਾਂ ਨੂੰ ਬਚਾਉਣ ਲਈ? ਉਹ ਤਿੰਨ, ਕਿਉਂਕਿ ਉਹਨਾਂ ਨੂੰ ਅਵਾਰਡ ਸਵੇਰੇ ਸਾਨੂੰ ਅੱਜ ਪੁਲਿਸ ਨੇ ਆਪੇ ਕਿਹਾ ਕਿ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀਗੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ। ਅੱਜ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said that ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ ਦਾ ਕੇਸ ਲੱਗਣਾ ਚਾਹੀਦਾ, ਜਿਸ ਤਰੀਕੇ ਨੇ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੰਡ ਨੂੰ ਮਾਰਿਆ। ਹੁਣ ਮੈਂ ਐਜ਼ ਅ ਲੇਡੀ ਰਾਤੀ 1 ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ, ਉੱਧਰ ਆ, 10 ਮਿੰਟ ਤੇ। ਹੁਣ ਅੱਜ ਸਵੇਰੇ ਮੈਨੂੰ ਬੁਲਾਇਆ, 10 ਵਜੇ FIR ਦੇਣਗੇ। ਹੋਰ ਸਾਰੇ ਬੰਦੇ ਇਹਨਾਂ ਨੂੰ ਬੁਲਾ ਕੇ ਪੁਲਿਸ ਸਟੇਸ਼ਨ ਦੇ ਬਾਹਰ ਕਹਿੰਦੇ ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦਿਓ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਇਹ ਵੀ ਪਟਿਆਲੇ ਹੀ ਹੈ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ। ਐਸਪੀ ਸਾਹਿਬ ਨੂੰ ਫੋਨ ਕਰਦੀ ਹਾਂ, ਐਸਪੀ ਸਾਹਿਬ ਕਹਿੰਦੇ ਨੇ ਜੀ ਹਾਂਜੀ ਹਾਂਜੀ ਕਰ ਰਹੇ ਹਾਂ। ਹੁਣ ਕਹਿੰਦੇ ਕਿ ਜੀ ਉਹਨਾਂ ਦੇ ਬੇਟੇ ਨੇ ਬਾਕਸਿੰਗ ਮਾਰੀ ਪਹਿਲੇ।
ਤੁਸੀਂ ਵੀਡੀਓ ਵਿੱਚ ਦੇਖੋ, ਡੀਐਸਆਰ ਪੁਲਿਸ ਵਾਲੇ ਕੋਲੇ, ਪੁਲਿਸ ਵਾਲਿਆਂ ਨੂੰ ਬੋਲੋ ਡੀਐਸਆਰ ਦਿਖਾਣ, ਵੀਡੀਓ ਦਿਖਾਣ। 12:27 ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ। ਮੇਰੇ ਹਸਬੰਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ? ਪਿੱਛੋਂ ਵੀ ਆ ਕੇ ਬਾਕਸ ਮਾਰ ਕੇ ਗਿਰ ਗਿਆ ਉਹ ਬੇਟਾ। ਜਦੋਂ ਆਪਣੇ ਆਪ ਨੂੰ 12 ਬੰਦੇ ਮਾਰ ਰਹੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ। ਔਰ ਪੁਲਿਸ ਵਾਲਿਆਂ ਦੇ ਡੰਡੇ ਦਿਖ ਰਹੇ ਜਿੱਥੇ ਰਜਿੰਦਰ ਢਾਬਾ ਤੇ ਕਹਿੰਦੇ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸਨੇ FIR ਕਰਾਈ ਹੋਈ ਹੈ ਮਾਡਲ ਟਾਊਨ ਤੇ।
ਸਾਡਾ Punjab Police as an organisation, ਸਾਡਾ ਬਹੁਤ ਰਿਸਪੈਕਟ ਹੈ ਇੰਡੀਅਨ ਆਰਮੀ ਲਈ। ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ 'ਚ ਰੱਖਦੇ ਹਾਂ as an Indian, as a citizen of this country, ਤੇ ਜਿਹੜਾ punjab police ਦੇ ਮੈਂਬਰ ਹੋਣ ਦੇ ਨਾਤੇ I can say for the entire Punjab Police ਕਿ ਸਾਡੇ ਲਈ ਜਿਹੜੀ ਇੰਡੀਅਨ ਆਰਮੀ ਹੈ, ਉਹ ਬਹੁਤ ਸਨਮਾਨਿਤ ਹੈ ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ, ਜਿਹੜੇ ਉਹ ਕੰਮ ਕਰਦੇ ਨੇ, ਜਿਹੜੇ ਬਾਰਡਰ ਤੇ ਸ਼ਹਾਦਤਾਂ ਨੇ ਇੰਡੀਆ ਵਾਸਤੇ, ਦੇਸ਼ ਵਾਸਤੇ, ਉਹ ਸਾਰਿਆਂ ਲਈ ਸਨਮਾਨਿਤ ਨੇ। ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ। ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ, ਉਹ ਨਹੀਂ ਹੋਣਾ ਚਾਹੀਦਾ ਸੀ। ਸੋ ਜਿਹੜਾ ਇੰਡੀਅਨ ਆਰਮੀ ਜਿਹੜੀ ਸਾਡੇ patiala ਯੂਨਿਟ ਹੈ, ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ। ਹੁਣ ਤੱਕ ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ, ਨਾ ਹੀ ਅੱਗੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ। ਬਟ ਫਿਰ ਵੀ ਜਿਹੜਾ ਇਨਸੀਡੈਂਟ ਇਹ ਹੋਇਆ ਕਰਨਲ ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਵੱਲੋਂ FIR ਦਰਜ ਕੀਤੀ ਗਈ ਹੈ, FIR number 65 civil line ਥਾਣੇ ਦੀ। ਇਨ ਐਡੀਸ਼ਨ, ਜਿਹੜਾ ਕਿ ਇਹ ਇੰਡੀਅਨ ਆਰਮੀ ਦੇ ਆਫੀਸਰ ਨੇ ਕਰਨਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ, ਜਿਹੜੀ ਕਿ ਇਨਕੁਆਇਰੀ ਆਲਦੋ ਜਿਹੜਾ PPR ਹੈ, ਉਹਦੇ ਵਿੱਚ 180 ਦਿਨ ਦੀ ਪ੍ਰੋਵੀਜ਼ਨ ਹੈ ਕਿ 6 ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਨੀ ਹੁੰਦੀ ਹੈ। ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ, ਸੈਂਸਿਟਿਵ ਇਸ਼ੂ ਹੈ, ਅਸੀਂ ਇਹਨੂੰ ਟਾਈਮ ਬਾਉਂਡ ਕਰਕੇ 45 ਡੇਜ਼ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ। ਜਿਹਦਾ ਵੀ ਜੋ ਵੀ ਕਸੂਰ ਨਿਕਲੂਗਾ, ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਸ ਦੋਨੋਂ ਪਾਰਟੀਆਂ ਦੀ ਇਹਦੇ ਚ ਵਰਜ਼ਨ ਲੈ ਲਈ ਹੈ। ਦੋਨੋਂ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ। ਜਿਹੜੇ ਪੁਲਿਸ ਮੁਲਾਜ਼ਮ ਨੇ, ਉਹਨਾਂ ਨੇ ਵੀ ਬਿਆਨ ਦਿੱਤਾ, ਜਿਹੜੇ ਕਰਨਲ ਸਾਹਿਬ ਨੇ, ਉਹਨਾਂ ਨੇ ਵੀ ਬਿਆਨ ਦਿੱਤਾ। ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ। ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ, ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ।
ਜੋ ਇਹਦੇ 'ਚ ਸਾਹਮਣੇ ਆਊਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਆਪਾਂ ਕੇਸ ਨੂੰ ਲੈ ਕੇ ਜਾਵਾਂਗੇ। ਨਾਲ ਦੀ ਨਾਲ ਜਿਹੜੀਆਂ ਡਿਸਪਲਿਨਰੀ ਪ੍ਰੋਸੀਡਿੰਗ ਇਨੀਸ਼ੀਏਟ ਕੀਤੀਆਂ ਗਈਆਂ, ਉਹਨੂੰ ਵੀ ਅਸੀਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਪੁਲਿਸ ਆਫੀਸਰ ਦੇ ਨਾਮ ਵਗੈਰਾ ਕੋਈ ਡਿਟੇਲ?
ਉਹ ਮੈਂ ਤੁਹਾਡੇ ਨਾਲ ਡਿਟੇਲ ਬਾਅਦ ਚ ਸ਼ੇਅਰ ਕਰ ਦੂੰਗਾ। 12 ਦੇ 12 ਜਿਹੜੇ ਅਸੀਂ ਸਸਪੈਂਡ ਕੀਤੇ ਨੇ ਤੇ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਹੈ।
ਸਰ, ਸਰ, ਕਿਸ ਰੈਂਕ ਤੇ ਹੈਗੇ ਆ ਜੀ ਤਿੰਨੋਂ?
ਸਰ, ਅਸਲ 'ਚ ਕਾਰਨ ਕੀ ਸੀ ਲੜਾਈ ਦਾ?
ਬਟ ਇਹ ਮੈਂ ਤੁਹਾਨੂੰ ਬੜਾ ਕੈਟੇਗੋਰੀਕਲੀ ਕਹਿਣਾ ਚਾਹੂੰਗਾ ਦੁਬਾਰਾ ਕਿ ਜਿਹੜਾ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਇਸ ਗੱਲ 'ਚ ਵੀ ਫੀਲ ਦਾ ਰਿਗਰੈਟ ਕਿ ਜਿਹੜਾ ਇਨਸੀਡੈਂਟ ਹੋਇਆ, but at the same time ਇਹਦੇ ਵਿੱਚ ਦੋਵੇਂ ਪਾਸੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਇਨਵੈਸਟੀਗੇਸ਼ਨ ਵਾਲੇ ਪਾਸੇ ਵੀ ਤੇ ਇਨਡਿਸਪਲਿਨ ਵਾਲੇ ਪਾਸੇ ਵੀ, ਕਿਉਂਕਿ ਜਿਹੜੀ punjab police ਹੈ ਉਹ ਬੜੀ ਡਿਸਪਲਿਨਡ ਫੋਰਸ ਹੈ ਤੇ ਪਿੱਛੇ ਵੀ ਜੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਅਸੀਂ ਬੜਾ ਸਟ੍ਰਿਕਟਲੀ ਉਹਨੂੰ ਲਿਆ।
ਸਰ, ਪੁਲਿਸ ਮੁਲਾਜ਼ਮ ਵੱਲੋਂ ਵੀ ਤੁਸੀਂ
ਸੋ ਇਹਦੇ ਵਿੱਚ ਵੀ ਸਾਡੇ ਵੱਲੋਂ ਜਿਹੜੀ ਸਸਪੈਂਸ਼ਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਟਾਈਮ ਬਾਉਂਡ ਕਰਕੇ ਉਹਦੇ ਤੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਕਿਸ ਰੈਂਕ ਤੇ ਨੇ ਜਿਹੜੇ ਮੁਲਾਜ਼ਮ?
ਇਹਦੇ 'ਚ ਇੰਸਪੈਕਟਰ ਵੀ ਨੇ, ASI ਵੀ ਨੇ ਤੇ ਹੈੱਡ ਕਾਂਸਟੇਬਲ, ਕਾਂਸਟੇਬਲ ਵੀ ਨੇ।
ਝੜਪ ਦਾ ਕਾਰਨ ਕੀ ਸੀ ਸਰ, ਕੁਝ ਪਤਾ ਲੱਗਾ?
ਮੈਂ ਜਿਵੇਂ ਕਿਹਾ ਜੀ, FIR ਦਰਜ ਕੀਤੀ ਗਈ ਹੈ, ਸੋ ਉਹਦੇ ਵਿੱਚ ਇਨਵੈਸਟੀਗੇਟ ਕੀਤਾ ਜਾਊਗਾ ਕਿ ਕਿਵੇਂ ਇਹ ਸਾਰਾ ਕੁਝ ਸ਼ੁਰੂ ਹੋਇਆ ਤੇ ਜੋ ਇਨਸੀਡੈਂਟ ਹੋਇਆ ਉਹ ਕਿਉਂ ਹੋਇਆ ਤੇ ਕੀ ਕਾਰਨ ਬਣੇ ਸੀ, ਕਿਵੇਂ ਇਹ ਸਾਰਾ ਇਸ ਚੀਜ਼ ਤੱਕ ਪਹੁੰਚਿਆ।
ਸਰ,
ਸੱਟਾਂ ਲੱਗੀਆਂ ਨੇ, ਉਹ ਦਾਖਲ ਹੋਏ ਸੀ, ਸਾਡੇ ਪੁਲਿਸ ਮੁਲਾਜ਼ਮ ਵੀ ਦਾਖਲ ਹੋਏ ਸੀ। ਉਹਨਾਂ ਸੱਟਾਂ ਦੇ ਬੇਸਿਸ ਤੇ ਸਾਨੂੰ MLR ਉਹਨਾਂ ਦੀ ਵੀ ਮਿਲੀ ਹੈ ਤੇ ਜਿਹੜੇ ਆਰਮੀ ਦੇ ਕਰਨਲ ਸਾਹਿਬ ਨੇ ਤੇ ਉਹਨਾਂ ਦਾ ਬੇਟਾ, ਉਹਨਾਂ ਦੀ ਵੀ MLRs ਮਿਲੀ ਹੈ। ਸੋ ਸਾਰੀਆਂ MLRs on record ਲਈਆਂ ਗਈਆਂ ਤੇ ਉਹਨੂੰ ਥੋਰਲੀ ਇਨਵੈਸਟੀਗੇਟ ਕੀਤਾ ਜਾਊਗਾ।
ਕੀ ਸਰ, ਤੁਸੀਂ CCTV ਵੀ ਜਿਹੜਾ ਉੱਥੋਂ ਕਲੈਕਟ